ਹੁਣ ਦੋਨੇ ਐਕਸਪੋਜ਼ ਹੋਈ ਜਾਂਦੇ ਆ ਨਾ, ਇੱਕ ਦੂਜੇ ਨੂੰ ਕਹੀ ਜਾਂਦੇ ਨੇ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਜ਼ਰੂਰੀ। ਕੌਣ ਕਹਿ ਰਿਹਾ? ਜਾਖੜ। ਲੈ ਦੱਸ। ਉਧਰੋਂ ਉਹ ਕਹੀ ਜਾਂਦੇ ਨੇ, ਹਾਂਜੀ ਕੈਪਟਨ ਸਾਹਿਬ ਕਹੀ ਜਾਂਦੇ ਨੇ ਅਕਾਲੀ ਦਲ ਨਾਲ ਸਮਝੌਤਾ ਹੋਣਾ। ਕਿਉਂ? ਹੈਗਾ ਬੀਜੇਪੀ ਚ ਹੈ, ਰਿਹਾ ਕਾਂਗਰਸ ਚ ਹੈ, ਤਾਰੀਫ ਅਕਾਲੀ ਦਲ ਦੀ ਕਰੀ ਜਾਂਦਾ ਹੈ। ਪਤਾ ਹੀ ਨਹੀਂ ਲੱਗ ਰਿਹਾ ਇਹਨਾਂ ਦਾ ਕਿ ਕੌਣ ਕਿੱਧਰ ਹੈ, ਕੌਣ ਕਿੱਧਰ ਹੈ। ਲੋਕਾਂ ਨੂੰ ਬੁੱਧੂ ਬਣਾਈ ਜਾਂਦੇ ਹੋ ਯਾਰ ਤੁਸੀਂ। ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ। ਲੋਕ ਤੁਹਾਡੇ ਪਿੱਛੇ ਹੀ ਹੋ ਜਾ ਕਰਨ ਬਸ। ਹੁਣ ਮੈਂ ਇੱਧਰ ਆ, ਹੁਣ ਇੱਧਰ ਹੋ ਜਾਓ। ਮੈਨੂੰ ਇੱਧਰੋਂ ਘੁੱਟਣ ਮਹਿਸੂਸ ਹੁੰਦੀ ਹੈ, ਹੁਣ ਉੱਧਰ ਹੋ ਜਾਓ। ਜਿਹੜੀ ਲੋਕਾਂ ਨੂੰ ਤੁਹਾਡੇ ਤੋਂ ਘੁੱਟਣ ਮਹਿਸੂਸ ਹੁੰਦੀ ਹੈ, ਉਹ ਕਦੇ ਫੀਲ ਕੀਤੀ ਹੈ? ਹਰ ਤੀਜੇ ਦਿਨ ਕੋਈ ਨਾ ਕੋਈ ਕਹਿੰਦਾ ਮੇਰੀ ਘਰ ਵਾਪਸੀ ਹੋ ਗਈ, ਹੁਣ ਮੈਂ ਮੁੜ ਆਇਆ ਘਰੇ। ਆ ਪਰਸੋਂ ਚੌਥੇ dhindsa ਕਰੀ ਜਾਂਦਾ ਸੀ, ਉਹਨੂੰ ਤਿੰਨ ਬੰਦੇ ਚੱਕ ਕੇ ਇੱਧਰੋਂ ਉਠਾਉਂਦੇ, ਚੱਕ ਕੇ ਇੱਧਰੋਂ ਉਠਾਉਂਦੇ, ਕਹਿੰਦਾ ਮੈਂ ਮਜ਼ਬੂਤ ਕਰੂੰਗਾ ਨਾ ਅਕਾਲੀ ਦਲ ਨੂੰ। ਉਹ ਬਈ ਬਸ ਕਰੋ ਯਾਰ, ਕੋਈ ਰਿਟਾਇਰਮੈਂਟ ਹੁੰਦੀ ਹੈ, ਕੋਈ ਰੈਸਟ ਕਰ ਲਓ, ਸਿਹਤ ਨੂੰ ਟਾਈਮ ਦਿਓ ਥੋੜਾ ਜਿਹਾ, ਕਾਹਨੂੰ ਫਿਕਰ ਕਰਦੇ ਹੋ? ਹੈਗੇ ਆ ਪੰਜਾਬ ਦਾ ਫਿਕਰ ਕਰਨ ਵਾਲੇ 92 ਹੈਗੇ ਆ ਜਿਨ੍ਹਾਂ ਨੂੰ ਪੰਜਾਬ ਦਾ ਫਿਕਰ ਲਾਇਆ ਨਾ, ਅਸੀਂ ਜਾਣਾ। ਮਤਲਬ ਕਮਾਲ ਹੈ, ਮੇਰੀ ਇੰਨੀ ਉਮਰ ਨਹੀਂ ਹੈਗੀ ਜਿੰਨੀ ਸੁਖਦੇਵ ਸਿੰਘ ਢੀਂਡਸੇ ਹੋਰਾਂ ਦੀ ਰਾਜਨੀਤੀ ਹੈ। ਆਪਦਾ ਇੱਕ ਮੁੰਡਾ ਨਹੀਂ ਸੈੱਟ ਕਰ ਸਕਿਆ ਅਜੇ ਤੱਕ, ਬਸ ਮੁੰਡਾ ਹੀ ਸੈੱਟ ਕਰਨਾ ਹੈ ਅਜੇ ਤੱਕ, ਬਸ ਆਪਦੇ ਜਵਾਕ ਹੀ ਸੈੱਟ ਕਰਨੇ, ਹੋਰ ਉਹਨਾਂ ਨੂੰ ਕੋਈ ਪ੍ਰੋਬਲਮ ਹੀ ਨਹੀਂ। ਵਿਧਾਨ ਸਭਾ 'ਚ ਨਾਰੇ ਲਾਉਣੇ ਆ ਭਗਵੰਤ ਮਾਨ ਦੇ ਕਾਰਨ, ਕਿਉਂਕਿ ਸਾਡੀ ਕੁਰਸੀ ਤੇ ਬੈਠਾ। ਮੈਂ ਤਾਂ ਕਹਿਤਾ ਸੀ, ਮੈਂ ਕਿਹਾ ਜੀ ਕਈ ਵਾਰੀ ਨਾ ਐਸਐਸਪੀ ਜਾਂ ਕੋਈ ਡੀਸੀ, ਮੈਂ ਸੁਣਿਆ ਵੀ ਜਿਹੜਾ ਦੇਖਿਆ ਵੀ ਹੈ, ਕੋਈ 10ਵੀਂ ਚੋਂ ਫਸਟ ਆਈ ਹੈ ਕੁੜੀ ਜ਼ਿਲ੍ਹੇ ਚੋਂ, ਉਹਨੂੰ ਪੁੱਛ ਲਿਆ ਵੀ ਕੀ ਬਣਨਾ ਹੈ, ਉਹ ਕਹਿੰਦੀ ਮੈਂ ਡੀਸੀ ਬਣਨਾ ਹੈ। ਤੇ ਡੀਸੀ ਕਈ ਵਾਰੀ ਉਹਨੂੰ ਅੱਧੇ ਘੰਟੇ ਵਾਸਤੇ ਕੁਰਸੀ ਤੇ ਬਿਠਾ ਦਿੰਦੇ ਆ ਵੀ ਆ ਜਾ ਬਹਿ ਜਾ, ਉਹਦੀ ਫੋਟੋ ਆ ਜਾਂਦੀ ਹੈ ਜਦੋਂ ਅੱਧੇ ਘੰਟੇ ਲਈ ਫਲਾਣੇ ਸਕੂਲ ਦਾ ਬੱਚਾ ਬਣਿਆ ਡੀਸੀ। ਮੈਂ ਵਿਧਾਨ ਸਭਾ 'ਚ ਕਹਿਤਾ, ਮੈਂ ਕਿਹਾ ਬਾਜਵਾ ਸਾਹਿਬ ਊਂ ਤਾਂ ਤੁਸੀਂ ਬਣਨਾ ਨਹੀਂ ਮੁੱਖ ਮੰਤਰੀ, ਚਲੋ ਐਂ ਕਰੋ ਅੱਧੇ ਘੰਟੇ ਮੇਰੇ ਨਾਲ ਬਹਿ ਜਾਓ ਇੱਥੇ, ਚਲੋ ਫੀਲਿੰਗ ਜੀ ਲੈ ਲਓ, ਹੋਰ ਕੀ ਕਰ ਸਕਦੇ ਹਾਂ ਫਿਰ ਉਹਨੂੰ, ਫੀਲਿੰਗ ਲੈ ਲਓ, ਛੱਡੋ ਖਹਿੜਾ, ਤੁਸੀਂ ਗਾਲਾਂ ਕੱਢੀ ਜਾਂਦੇ ਹੋ ਹਰ ਵਕਤ। ਹਾਂ ਇਹਨਾਂ ਦਾ ਕੰਮ ਹੈ, ਹੋਰ ਕੋਈ ਕੰਮ ਨਹੀਂ ਨਾ।